ਲੋਭ ਬੰਦੇ ਨੂੰ ਹੌਲਾ ਕਰ ਦਿੰਦਾ ਹੈ, ਲੋਭ ਬੰਦੇ ਨੂੰ ਕਮਜ਼ੋਰ ਕਰਦਾ ਹੈ। ਤੁਸੀਂ ਪੁੱਤਰ ਵਿਆਹੁੰਦੇ ਹੋ, ਇੱਕ ਪਰਿਵਾਰ ਉਹ ਹੈ ਜਿਹੜਾ ਆਪਣੇ ਪੁੱਤਰ ਦਾ ਆਨੰਦ ਕਾਰਜ ਕਰਨ ਤੋਂ ਪਹਿਲਾਂ ਇਹ ਤਹੱਈਆ ਕਰਦਾ, ਮੈਂ ਸਿਰਫ ਧੀ ਵਿਆਹ ਕੇ ਲੈ ਕੇ ਆਉਣੀ ਹੈ, ਮੈਨੂੰ ਆਪਣੇ ਪੁੱਤਰ ਦੇ ਸਹੁਰਿਆਂ ਤੋਂ ਕੋਈ ਚੀਜ਼ ਨਹੀਂ ਚਾਹੀਦੀ। ਉਹ ਜਦੋਂ ਲੜਕੀ ਦੇ ਪਿਤਾ ਨੂੰ ਪਹਿਲੀ ਵਾਰ ਮਿਲਦਾ, ਕਹਿੰਦਾ ਸਰਦਾਰ ਸਾਹਿਬ ਮੈਂ ਤੁਹਾਡਾ ਧੰਨਵਾਦ ਕਰਦਾ, ਧੀ ਸਾਡੀ ਸੀ ਪੈਦਾ ਤੁਹਾਡੇ ਘਰ ਹੋਈ, ਮੈਂ ਧੀ ਲੈਣ ਆਇਆ ਹਾਂ। ਉਹ ਫਿਰ ਧੀ ਵੀ ਅੱਖਾਂ ਦੀਆਂ ਪਲਕਾਂ ਤੇ ਬਿਠਾਉਂਦੀ ਹੈ, ਮੇਰਾ ਬਾਪੂ ਬੜਾ ਸਿਆਣਾ ਤੇ ਸੂਝਵਾਨ ਹੈ, ਜਿਹਨੇ ਕੋਈ ਲਾਲਚ ਨਹੀਂ ਵਿਖਾਇਆ। ਹੁਣ ਸਿਰਫ ਉਹ ਕੱਪੜੇ ਤਨ ਦੇ ਉੱਤੇ ਪਾ ਕੇ ਉਹ ਧੀ ਆਈ ਹੈ, ਕੋਈ ਦਾਜ ਨਹੀਂ। ਇਹੋ ਜਿਹੀਆਂ ਵੀ ਬਰਾਤਾਂ ਵੇਖੀਆਂ ਅੱਖਾਂ ਨਾਲ ਜਿੱਥੇ ਗੁਰਦੁਆਰੇ ਸਾਦਾ ਪਾਣੀ ਪੀ ਕੇ ਵਿਆਹ ਕੇ ਲੈ ਆਏ, 5-7 ਬੰਦੇ ਗਏ, ਆਨੰਦ ਕਾਰਜ ਕਰਕੇ ਘਰ ਨੂੰ ਆ ਗਏ। ਪਰ ਇਹਦੇ ਨਾਲ ਕਿੰਨਾ ਕੁ ਜੁੜਿਆ। ਲੋਕ ਕਹਿੰਦੇ ਨੇ ਵਿਆਹ ਬੜੇ ਮਹਿੰਗੇ ਹੋ ਗਏ ਜੀ, ਆਨੰਦ ਕਾਰਜ ਬਹੁਤ। ਆਨੰਦ ਕਾਰਜ ਮਹਿੰਗੇ ਨਹੀਂ, ਆਨੰਦ ਕਾਰਜ ਨਾਲ ਜੁੜੀਆਂ ਹੋਈਆਂ ਫੋਕੀਆਂ ਰਸਮਾਂ ਮਹਿੰਗੀਆਂ ਨੇ। ਮੰਨ ਲਓ ਤੁਸੀਂ ਲੜਕਾ ਲੜਕੀ ਪਰਿਵਾਰ ਵਾਲੇ ਦੋਨੋਂ ਸਹਿਮਤ ਹੋ ਗਏ, 5-7 ਬੰਦੇ ਲੜਕੇ ਵਾਲੇ ਜਾਣ, ਪਾਈਆ ਅੱਧਾ ਕਿਲੋ ਦੇਸੀ ਘਿਓ ਦੀ ਦੇਗ ਤਿਆਰ ਕਰੋ, ਨਹੀਂ ਕਿਸੇ ਗ੍ਰੰਥੀ ਪ੍ਰਚਾਰ ਨੂੰ ਸੱਦਣਾ, ਸੰਗਤ ਚੋਂ ਕੋਈ ਬੰਦਾ ਪਰਿਵਾਰ ਦਾ ਜੀ ਉੱਠੋ, ਲਾਵਾਂ ਪੜ੍ਹੋ, ਆਨੰਦ ਕਾਰਜ ਕਰਕੇ ਘਰ ਘਰ ਆ ਜਾਓ। ਦੱਸੋ ਖਰਚਾ ਕੀ ਆਇਆ? ਖਰਚਾ ਆਉਂਦਾ ਹੈ ਕਾਹਤੇ ਭਲਾ? ਮਿਲਣੀਆਂ ਕਿੰਨੀਆਂ ਹੋਣੀਆਂ? ਹਾਂਜੀ, ਮਿਲਣੀਆਂ ਹੋਣਗੀਆਂ ਕਿਹਦੀਆਂ? ਇਹ ਪੁਰਾਣਾ ਸਮਾਂ ਸੀ ਜਦੋਂ ਲਾਗੀ ਰਿਸ਼ਤੇਕਾਰ ਆਉਂਦੇ ਸੀ, ਲੜਕੀ ਤੇ ਲੜਕੇ ਦੇ ਪਿਤਾ ਇੱਕ ਦੂਜੇ ਨੂੰ ਜਾਣਦੇ ਨਹੀਂ ਸੀ। ਉਦੋਂ ਬਰਾਤ ਵੇਲੇ ਕਹਿਣਾ ਵਿੱਚ ਖਲੋਤੇ ਵਿਚੋਲੇ ਨੇ, ਲੜਕੀ ਦਾ ਪਿਤਾ ਤੇ ਲੜਕੇ ਦਾ ਪਿਤਾ ਮਿਲੋ, ਇੱਕ ਤੇ ਸਾਰੀ ਸੰਗਤ ਨੂੰ ਬਰਾਤ ਨੂੰ ਵੀ ਪਤਾ ਲੱਗ ਜਾਣਾ ਇਹ ਹੈ ਲੜਕੀ ਦਾ ਪਿਤਾ, ਇਹ ਲੜਕੇ ਦਾ ਪਿਤਾ। ਹੁਣ ਤਾਂ ਸਾਰੇ ਇੱਕ ਦੂਜੇ ਨੂੰ ਪਹਿਲਾਂ ਜਾਣਦੇ ਹੁੰਦੇ ਆ, ਮਾਮਿਆਂ ਤੱਕ ਜਾਣਦੇ ਆ, ਤਾਇਆਂ ਚਾਚਿਆਂ ਤੱਕ ਜਾਣਦੇ ਆ। ਫਿਰ ਅੱਗੇ ਲਿਸਟਾਂ ਬਣਾ ਬਣਾ ਕੇ ਦਿੰਦੇ ਆ ਕਿ ਮਾਮੇ ਨੂੰ ਮੁੰਦਰੀ, ਤਾਏ ਨੂੰ ਮੁੰਦਰੀ, ਪਾਪਾ ਜੀ ਨੂੰ ਕੜਾ, ਬੀਬੀ ਜੀ ਨੂੰ, ਬੋਲੀ ਜਾਓ ਪਤਾ ਤੇ ਹੈਗਾ ਹੀ ਸਾਰਾ, ਕਿਉਂ ਜ਼ੋਰ ਲਵਾਉਣ ਡੇ ਮੇਰਾ ਇਕੱਲੇ ਦਾ। ਹਾਂਜੀ, ਚੂੜੀ, ਹੋਰ ਕੀ ਕੀ ਭੈਣੋ, ਮਤਲਬ ਸਮਾਨ ਲਿਖਾ ਦਿੰਦੇ ਆ ਪੂਰਾ। ਅੱਛਾ, ਜਦੋਂ ਮਿਲਣੀ ਵੇਲੇ ਪਾਉਣ ਲੱਗਦੇ ਆ ਨਾ, ਉਦੋਂ ਲੜਕੇ ਦਾ ਪਤਾ, ਰਹਿਣ ਦੋ, ਇਹਦੀ ਕੀ ਲੋੜ ਸੀ। ਲਾਗੇ ਵਿਚੋਲਾ ਮਰਨ ਵਾਲਾ ਹੋਇਆ ਪਿਆ ਵੀ ਮੈਨੂੰ ਨਾਪ ਦੇ ਕੇ ਘੱਲਿਆ ਇਹਨਾਂ ਨੇ, ਪਰ ਨਾਲ ਬਰਾਤ ਸਾਹਮਣੇ ਥੋੜ੍ਹੀ ਜਿਹੀ ਇੱਜ਼ਤ ਵੀ ਤੇ ਰੱਖਣੀ ਆ ਨਾ। ਉਹ ਕਹਿੰਦਾ ਰਹਿਣ ਦੋ, ਇੱਕ ਨਾਲੇ ਉਂਗਲ ਵੀ ਕਰੀ ਜਾਂਦਾ ਗਾਂਹ।
ਐਦਾਂ ਉਂਗਲ ਵੀ ਕਰੀ ਜਾਂਦਾ, ਨਾਲ ਕਹਿੰਦਾ ਰਹਿਣ ਦਿਓ, ਕੀ ਲੋੜ ਸੀ ਇਹਦੀ। ਆਹ ਥੋੜ੍ਹਾ ਜਿਹਾ ਫਰਕ ਪਾਤਾ, ਜਿਹੜੇ 7.5 6 ਬੈਂਡ ਇਹਨੇ ਹੁਣ ਲੱਭਦੇ ਫਿਰਦੇ ਆ। ਇਹ ਬੈਂਡ ਇੱਕ ਇਹੋ ਜਿਹੀ ਚੀਜ਼ ਆ, ਇਹਨੇ ਜਾਤਾਂ ਪਾਤਾਂ ਵੀ ਖਤਮ ਕਰਤੀਆਂ। ਕੀਤੀਆਂ ਕਿ ਨਹੀਂ ਕੀਤੀਆਂ? ਬੋਲ ਕੇ ਦੱਸਿਓ। ਇੱਥੇ ਕੋਈ ਨਹੀਂ ਪੁੱਛਦਾ, ਬਸ ਇੰਨੇ ਪੁੱਛਦੇ 6.5 ਬੈਂਡ ਵਾਲੀ ਲੜਕੀ ਮਿਲ ਜੇ, ਖਰਚਾ ਟੋਟਲ ਸਾਡਾ। ਜੇ ਤੇ ਹੋਊਗੀ ਚੰਗੇ ਪਰਿਵਾਰ ਦੀ ਫਿਰ ਤੇ ਬਹੁਤ ਵਧੀਆ, ਉਹ ਸੱਦ ਲੂ ਲੜਕੇ ਨੂੰ। ਤੇ ਜੇ ਹੋਈ ਉਹ ਬੀਬਾ ਘਰੋਂ ਸਿਖਾ ਕੇ ਤੋਰੀ ਹੋਈ, ਫੇਰ ਕਾਕਾ ਮੈਂ ਤਾਂ ਸਾਰੇ ਦੇਸ਼ਾਂ ਦਾ ਪਾਣੀ ਪੀ ਕੇ ਵੇਖ ਆਇਆ। ਫਿਰ ਉੱਥੇ ਲੱਭਦੇ ਫਿਰਦੇ ਵੀ ਕੀ ਬਣੂ ਹੁਣ, ਫਿਰ ਲੀਡਰ ਲੱਭਦੇ ਫਿਰਦੇ ਨੂੰ ਸਾਨੂੰ ਇਨਸਾਫ ਦਿਵਾਓ ਜੀ। ਫਿਰ ਤੱਕ ਇਹ ਸੰਜੋਗ ਰੱਬ ਧੁਰ ਤੋਂ ਬਣਾਉਂਦਾ, ਇਹ ਧੁਰ ਤੋਂ ਨਹੀਂ ਬਣਦੇ, ਇਹ ਸਾਡੇ ਲਾਲਚ ਤੋਂ ਬਣਦੇ ਆ। ਜਿਹੜੇ ਸੰਜੋਗ ਗੁਰੂ ਬਣਾਉਂਦਾ ਨਾ, ਉਹ ਭਾਈ ਜੇਠਾ ਤੇ ਬੀਬੀ ਭਾਨੀ ਦਾ ਬਣਦਾ। ਜਿੱਥੇ ਫੈਕਟਰੀਆਂ ਤੇ ਕਾਰਾਂ, ਮੋਟਰਾਂ, ਜਾਇਦਾਦਾਂ ਵੇਖ ਕੇ ਰਿਸ਼ਤਾ ਨਹੀਂ ਹੋਇਆ। ਜਿੱਦਣ ਗੁਰੂ ਅਮਰਦਾਸ ਨੇ ਆਪਣੀ ਬੇਟੀ ਬੀਬੀ ਭਾਨੀ ਦਾ ਰਿਸ਼ਤਾ ਕੀਤਾ ਸੀ, ਕੀ ਵੇਖਿਆ ਸੀ? ਚਰਚਾ ਹੋਈ, ਪਰ ਗੁਰੂ ਅਮਰਦਾਸ ਮਹਾਰਾਜ ਜੀ ਦੀ ਨਿਗਾਹ ਇੰਨੀ ਪਾਰਖੂ ਸੀ, ਕਹਿੰਦੇ ਜਿਹਨੂੰ ਤੁਸੀਂ ਕਹਿੰਦੇ ਨਾ ਇਹਦੇ ਕੋਲ ਕੁਝ ਨਹੀਂ, ਇਹਦੇ ਕੋਲ ਸਭ ਕੁਝ ਹੀ ਹੈ। ਤੁਹਾਡੇ ਹਿਸਾਬ ਨਾਲ ਇਹਦੇ ਕੋਲ ਕੁਝ ਨਹੀਂ। ਆਪਾਂ ਵੀ ਕਈ ਵਾਰੀ ਵੇਖ ਕੇ ਆ ਜਾਂਦੇ। ਸਿਆਣੇ ਬਜ਼ੁਰਗ ਮੇਰੇ ਬਾਪੂ ਬੈਠੇ ਆ, ਮੇਰੇ ਦਾਦੇ ਦੀ ਉਮਰ ਦੇ, ਇਹਨਾਂ ਨੂੰ ਪਤਾ ਕਿ ਜਦੋਂ ਆ ਨਵਾਂ ਰਿਵਾਜ ਚੱਲਿਆ ਨਾ ਲੜਕਾ ਲੜਕੀ ਵੇਖਣ ਵਾਲਾ, ਤੇ ਬਜ਼ੁਰਗ ਇਹ ਕਹਿੰਦੇ ਹੁੰਦੇ ਸੀ, ਮੈਂ ਨਾਲ ਨਹੀਂ ਜਾਣਾ, ਮੈਂ ਕਿਸੇ ਦੀ ਲੜਕੀ ਨਿੰਦ ਕੇ ਨਹੀਂ ਆਉਣੀ। ਕਿਉਂ ਬਜ਼ੁਰਗੋ, ਸਹਿਮਤ ਜੇ? ਕਹਿੰਦਾ ਆਪਾਂ ਵੀ ਧੀਆਂ ਵਾਲੇ ਆ, ਮੈਂ ਨਹੀਂ ਕਿਸੇ ਦੀ ਧੀ ਵੇਖ ਕੇ ਇਦਾਂ ਮੁੜ ਕੇ ਤੁਸੀਂ ਕਹੋ ਧੀ ਵੇਖ ਕੇ ਮੈਂ ਛੱਡ ਆਵਾਂ ਕਿਸੇ ਦੀ, ਆਪਾਂ ਇਹ ਕੰਮ ਕਰਨਾ ਹੀ ਨਹੀਂ। ਅੱਛਾ, ਜਦੋਂ ਤੁਸੀਂ ਵੇਖੋ ਲਾਗੀ ਰਿਸ਼ਤੇ ਕਰ ਆਉਂਦਾ ਸੀ, ਨਿਭ ਜਾਂਦੀ ਸੀ। ਹੁਣ ਆ ਵੇਖ ਵੇਖ ਕੇ ਕਈ ਤੋੜ ਤੋੜ ਕੇ ਵੇਖਦੇ ਆ ਵੀ ਤੁਸੀਂ ਉਹਦੇ ਕੋਲੋਂ ਰੇਸ ਲਵਾਉਣੀ ਆ। ਇਹ ਕੋਈ ਸਬਜ਼ੀ ਮੰਡੀ ਹੈ, ਮਾਫ ਕਰਨਾ, ਡੰਗਰਾਂ ਦੀ ਮੰਡੀ ਹੈ। ਅਸੀਂ ਕਿਹੜੇ ਤਰੀਕੇ ਨਾਲ, ਅਸੀਂ ਕਿਹੜੀ ਦੁਨੀਆ 'ਚ ਰਹਿੰਦੇ ਪਏ ਹਾਂ ਅਸੀਂ। ਸਾਡੇ ਸਮਾਜ ਵਿੱਚ ਕਈਆਂ ਨੇ ਕਈ ਕਈ ਰਿਸ਼ਤੇ ਵੇਖ ਵੇਖ ਕੇ ਲਾਲਚ ਸਿਖਰ ਤੇ ਪਹੁੰਚ ਗਿਆ, ਠਾਕਿਆਂ ਤੱਕ ਹੋਏ, ਪੈਲਸ ਬੁੱਕ ਹੋਏ, ਤੇ ਨਾਲ ਹੀ ਦੂਜਾ ਰਿਸ਼ਤਾ ਆ ਗਿਆ। ਇਹ ਦੇ ਰਹੇ ਸੀ 5 ਲੱਖ ਵਾਲੀ ਗੱਡੀ, ਉਹ ਦੇ ਰਿਹਾ 10 ਲੱਖ ਵਾਲੀ ਗੱਡੀ, ਰਿਸ਼ਤਾ ਇੱਧਰ ਕਰ ਦਿਓ। ਹੋਏ ਕਿ ਨਹੀਂ ਹੋਏ ਦੱਸ ਦਿਓ। ਉਹ ਵਿਚਾਰੇ ਪੰਚਾਇਤਾਂ ਲੈ ਕੇ ਤੁਰੇ ਫਿਰਦੇ ਆ, ਉਹ ਠਾਕਿਆਂ ਦੀਆਂ ਫੋਟੋਆਂ ਥਾਣੇ 'ਚ ਲੈ ਕੇ ਤੁਰੇ ਫਿਰਦੇ ਆ, ਆਹ ਵੇਖੋ ਜੀ ਸਾਡੇ ਨਾਲ ਵਾਅਦਾ ਕੀਤਾ ਇਹਨਾਂ ਨੇ। ਤੇ ਗੁਰਦੁਆਰੇ ਆਣ ਕੇ ਕੀ ਕਹਿੰਦੇ ਆ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਈ ਸਦਮੇ ਨਹੀਂ ਲੜਕੀਆਂ ਦੇ ਪਿਤਾ ਕੋਲੋਂ ਜਰੇ ਜਾਂਦੇ, ਉਹ ਫਿਰ ਸੁਸਾਈਡ ਕਰ ਲੈਂਦੇ ਆ, ਧੀਆਂ ਵਿਚਾਰੀਆਂ ਆਪਣੀ ਜੀਵਨ ਲੀਲਾ ਖਤਮ ਕਰ ਲੈਂਦੀਆਂ ਨੇ। ਸੋਚ ਕੇ ਵੇਖੋ ਅਸੀਂ ਖਲੋਤੇ ਕਿੱਥੇ ਆ। ਸਾਡੀ ਲਾਲਚ ਨੇ ਸਾਡੀ ਉਮਰ ਘਟਾ ਦਿੱਤੀ।
ਅੱਜ ਬੰਦੇ ਦੀ ਉਮਰ ਨਹੀਂ ਓਨੀ ਹੈਗੀ, ਕਿਉਂਕਿ ਐਨਸ ਔਤ ਘਟੈ ਨਹੀਂ ਜਾਣੈ, ਭਇਓ ਲੋਭ ਸੰਗ ਹੌਰਾ। ਆਪਾਂ ਨਹੀਂ ਕਹਿੰਦੇ ਉਹ ਫਲਾਣਾ ਅਫਸਰ ਹੌਲਾ ਬੜਾ, ਹੌਲੇ ਦਾ ਭਾਵ ਕੀ ਆ? ਉਹ 10-20 ਹਜ਼ਾਰ ਵਾਲਾ ਹੀ ਆ, ਲਾਲਚੀ ਆ ਨਾ। ਤੇ ਇੱਕ ਅਫਸਰ ਕਹਿੰਦੇ ਭਾਈ ਸਖਤ ਬੜਾ, ਨਾ ਪੈਸਾ ਲੈਂਦਾ ਨਾ ਕਿਸੇ ਨੂੰ ਲੈਣ ਦਿੰਦਾ। ਰਿਸ਼ਤੇਦਾਰਾਂ 'ਚ ਨਹੀਂ ਹੁੰਦਾ ਕਈ, ਭੈਣੇ ਜਵਾਈ ਸਾਡੇ 3 ਨੇ, ਜਵਾਈ ਸਾਡੇ 2 ਨੇ, ਪਰ ਉਹ ਸਖਤ ਹੈ। ਉਹਨੇ ਧੀ ਨੂੰ ਇੱਕੋ ਗੱਲ ਆਖੀ ਆ, ਜੋ ਸੂਟ ਜੋ ਕੱਪੜੇ ਚਾਹੀਦੇ ਇੱਥੇ ਬਣਾ ਕੇ ਦਊਂ, ਜਾ ਕੇ ਮਾਂ ਬਾਪ ਨੂੰ ਤੰਗ ਨਹੀਂ ਕਰਨਾ। ਕਹਿੰਦੇ ਦੂਜਾ, ਕਹਿੰਦੇ ਉਹ ਤੇ ਹੌਲਾ ਹੀ ਆ, ਉਹ ਤੇ ਬਸ ਸਮਾਨ ਵਾਲੀ ਵੇਖਦਾ ਬਸ, ਉਹਨੂੰ ਬਾਕੀਆਂ ਨਾਲ ਕੋਈ ਮਤਲਬ ਨਹੀਂ। ਉਹਨੇ ਤੇ ਮਾੜਾ ਜਿਹਾ ਕੰਮ ਸ਼ੁਰੂ ਕਰਨਾ ਹੋਵੇ ਤੇ ਪੇਕੇ ਭੇਜ ਦਿੰਦਾ ਵੀ ਥੋੜ੍ਹੀ ਜਿਹੀ ਪਾਪਾ ਜੀ ਕੋਲੋਂ ਹੈਲਪ ਲੈ ਆ। ਹੁੰਦੇ ਆ ਨਾ ਇੱਦਾਂ ਦੇ ਬੰਦੇ, ਬੋਲੋ ਭਾਈ। ਤੇ ਇੱਕ ਹੁੰਦਾ ਕਹਿੰਦਾ ਨਾ ਭਾਈ, ਕਰਜ਼ਾ ਚੁੱਕ ਲਵਾਂਗਾ, ਲੋਨ ਲੈ ਲਵਾਂਗਾ, ਇਹ ਕੰਮ ਨਹੀਂ ਮੈਂ ਕਰਨਾ। ਹੁਣ ਇੱਥੇ ਗੁਰੂ ਨੌਵੇਂ ਪਾਤਸ਼ਾਹ ਬਾਣੀ ਨੂੰ ਇੱਦਾਂ ਸਮਝੋ, ਮੰਤਰਾਂ ਦੀ ਤਰ੍ਹਾਂ ਸ਼ਬਦ ਪੜ੍ਹੀ ਜਾ ਰਹੇ ਆ, ਜ਼ਿੰਦਗੀ ਜਿਊਣ ਦਾ ਤਰੀਕਾ ਗਵਾ ਕੇ ਬੈਠ ਗਏ ਆ। ਘਰਾਂ ਦੇ ਫੈਸਲੇ ਜਿਹੜੇ ਆਨੰਦ ਕਾਰਜ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਹੁੰਦੇ ਨੇ, ਜਾ ਕੇ ਅਦਾਲਤਾਂ 'ਚ ਚਾਰ ਚਾਰ ਛਿੱਲੜਾਂ ਦੇ ਬਦਲੇ ਤਲਾਕ ਹੋ ਜਾਂਦੇ ਨੇ। ਹਰ ਸਮੱਸਿਆ ਦਾ ਹੱਲ ਹੈ ਪਰਿਵਾਰਾਂ 'ਚ ਬਹਿ ਕੇ ਕੀਤਾ। ਮੈਂ ਕੱਲ੍ਹ ਵੀ ਗੱਲ ਕਹੀ ਸੀ ਨਾ, ਐਦਾਂ ਭਰਾ ਬਹਿ ਜਾਣ, ਜਾਇਦਾਦ ਵੰਡਣੀ ਹੈ, ਉਹ ਕਹਿਣ ਵੇਖ ਭਰਾਵਾ, ਆਪਣਾ ਦਾਦਾ ਲੋਕਾਂ ਦੀਆਂ ਪਰਿਆਂ ਪੰਚਾਇਤਾਂ ਜਾ ਕੇ ਫੈਸਲੇ ਕਰਦਾ ਰਿਹਾ, ਆਪਾਂ ਆਪਣੇ ਘਰ ਦੀ ਜਾਇਦਾਦ ਦੀ ਵੰਡ ਵੇਲੇ ਬਾਹਰੋਂ ਕਿਸੇ ਨੂੰ ਦਖਲ ਦੇਣ ਦੀ ਲੋੜ ਨਹੀਂ ਮਹਿਸੂਸ ਕਰਨੀ, ਅਸਾਂ ਆਪਾਂ ਬੈਠ ਕੇ ਆਪੇ ਵੰਡ ਕਰ ਲੈਣੀ ਹੈ। ਦੱਸ ਜਿਹੜਾ ਗੁੱਸੇ ਖੋਰ ਨੂੰ ਤੂੰ ਕਿਹੜਾ ਹਿੱਸਾ ਚਾਹੁੰਦਾ, ਚੱਕ ਤੂੰ, ਕੋਈ ਗੱਲ ਨਹੀਂ। ਇੱਦਾਂ ਸ਼ੁਰੂਆਤ ਕਰੋ ਆਪਣੇ ਘਰਾਂ ਦੀ, ਤਾਂ ਕਿ ਸਾਡੇ ਘਰਾਂ ਦੇ ਕਲੇਸ਼ ਅਦਾਲਤਾਂ ਵਿੱਚ ਨਾ ਜਾਣ। ਬੈਠ ਕੇ ਆਪਣੇ ਬੱਚਿਆਂ ਨਾਲ ਵਿਚਾਰ ਚ, ਇੱਕ ਆਪਣੇ ਬੱਚਿਆਂ ਸਾਹਮਣੇ ਆਪਣੇ ਵੱਡਿਆਂ ਦੀ ਤਾਰੀਫ ਕਰੋ, ਉਹਨਾਂ ਦੀ ਵਡਿਆਈ ਕਰੋ, ਬੱਚਿਆਂ ਦੇ ਵਿੱਚ ਜ਼ਹਿਰ ਨਹੀਂ ਅੰਮ੍ਰਿਤ ਫੈਲਾਓ। ਇੱਕ ਮਾਂ ਕੋਲ ਗੁਣ ਹੈ, ਪੁੱਤ ਤੇਰਾ ਚਾਚਾ ਬੜਾ ਨੇਕ ਹੈ, ਤੇਰਾ ਤਾਇਆ ਬੜਾ ਨੇਕ ਹੈ, ਤੇਰੀ ਭੂਆ ਬੜੀ ਨੇਕ ਹੈ। ਸਾਡੀ ਉਲਟੀ ਆਦਤ ਹੁੰਦੀ ਹੈ, ਅਸੀਂ ਬੱਚਿਆਂ ਲਾਗੇ ਰਿਸ਼ਤੇਦਾਰਾਂ ਦੀ ਉਹ ਭੰਡੀ ਪ੍ਰਚਾਰ ਕਰਦੇ ਹਾਂ, ਉਹ ਭੰਡੀ ਪ੍ਰਚਾਰ ਕਰਦੇ ਹਾਂ। ਜਿੱਦਣ ਭੂਆ ਪੇਕੇ ਆਉਂਦੀ, ਨਿਆਣੇ ਬੁੱਲ ਵੱਟਦੇ ਭੂਆ ਵੱਲ ਵੇਖ ਕੇ। ਦੱਸ ਦਿਓ ਜੇ ਗਲਤ ਆ ਤੇ। ਆਪਾਂ ਨੇ ਆ ਹੁਣ ਭਤੀਜੀ ਜੱਫੀ ਪਾ ਕੇ ਨਹੀਂ ਮਿਲੀ ਭੂਆ ਨੂੰ, ਹੁਣ ਭਤੀਜਾ ਗਾਂਹ ਹੋ ਕੇ ਫੁੱਫੜ ਨੂੰ ਮਿਲਿਆ ਨਹੀਂ, ਉਹ ਤੇ ਫੁੱਫੜ ਨੂੰ ਮਾਰਨ ਨੂੰ ਫਿਰਦਾ। ਜਿੱਦਾਂ ਦਾ ਘਰਦਿਆਂ ਨੇ ਮਾਹੌਲ ਬਣਾਇਆ ਪਿਆ, ਉਹ ਤੇ ਉਹਦੇ ਜ਼ਹਿਰ ਉਗਲਿਆ। ਉੱਦਾਂ ਕਹਿਣਗੇ ਅਸੀਂ ਇੰਨਾ ਪਾਠ ਕਰਦੇ ਫਲਾਣੇ। ਉਹ ਭਾਈ ਸਤਿਗੁਰ ਦੀ ਬਾਣੀ ਆਂਦੀ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹੇ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਇਨਸਾਨ ਆਪਣੇ ਦੁੱਖਾਂ ਤੋਂ ਇੰਨਾ ਦੁਖੀ ਨਹੀਂ ਜਿੰਨਾ ਦੂਜੇ ਦੇ ਸੁੱਖਾਂ ਤੋਂ ਦੁਖੀ ਹੈ।